ਮਹਲਾ 55 ਹਮਰੀ ਗਣਤ ਨਾ ਗਣੀਆਂ ਕਾਏ ਆਪਣਾ ਬਿਰਤ ਪਛਾਣ ਹੱਥ ਦੇ ਰੱਖੇ ਕਰੇ ਆਪਣੇ ਸਦਾ ਸਦਾ ਰੰਗ ਮਾਣ ਸੱਚਾ ਸਾਹਿਬ ਸਤ ਮਿਹਰਵਾਨ ਬੰਦ ਪਾਇਆ ਮੇਰੇ ਸਤਗੁਰੂ ਪੂਰੇ ਕਲਿਆਣ ਰਹਾ ਜਿਉ ਪਾਏ ਪਿੰਡ ਜਿਨ ਸਜਿਆ ਦਿੱਤਾ ਪੈਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਖੇ ਨਾਨਕ ਸਤਿਗੁਰ ਬਾਣ ਜਿਉ ਪਾਏ ਪਿੰਡ ਜਿਨ ਸਜੇ ਲਿਤਾ ਪੈਨਣ ਖਾਣ ਆਪਣੇ ਦਾਸ ਕੀ ਆਪ ਪੈਜ ਰੱਖੇ ਨਾਨਕ ਸਦ ਗੁਰਬਾਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ